ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਦੀ ਅਗਵਾਈ ਹੇਠ ਥਾਣਾ ਫਿਲੌਰ ਦੇ ਇੰਸਪੈਕਟਰ ਸੰਜੀਵ ਕਪੂਰ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਨੇ ਕਤਲ ਕੇਸ ਵਿੱਚ ਲੋੜੀਂਦੇ 3 ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਸਰਬਨ ਸਿੰਘ ਬੱਲ, ਡੀਐਸਪੀ ਫਿਲੌਰ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਪਿਛਲੇ ਦਿਨੀਂ ਪਿੰਡ ਅਕਲਪੁਰ ਵਿਖੇ ਹੋਏ ਕਤਲ ਦੀ ਵਾਰਦਾਤ ਨੂੰ ਸੁਲਝਾਉਂਦੇ ਹੋਏ 24 ਘੰਟੇ ਦੇ ਅੰਦਰ ਅੰਦਰ ਕਤਲ ਕਰਨ ਵਾਲੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸੀ ਅਤੇ ਇਸੇ ਹੀ ਮੁਹਿੰਮ ਤਹਿਤ ਇਸ ਕਤਲ ਕੇਸ ਵਿੱਚ ਲੋੜੀਂਦੇ ਤਿੰਨ ਹੋਰ ਵਿਅਕਤੀ ਅੰਮ੍ਰਿਤਪਾਲ ਸਿੰਘ ਪੁੱਤਰ ਅਵਤਾਰ ਸਿੰਘ ਵਾਸੀ ਬਕਾਪੁਰ, ਰਾਜਵੀਰ ਸਿੰਘ ਪੁੱਤਰ ਗੁਰਦਿਆਲ ਸਿੰਘ ਵਾਸੀ ਬਕਾਪੁਰ ਅਤੇ ਅਜਮਿੰਦਰ ਸਿੰਘ ਪੁੱਤਰ ਗੁਰਦਿਆਲ ਸਿੰਘ ਵਾਸੀ ਬਕਾਪੁਰ ਫਿਲੌਰ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ, ਜਿਸ ਸੰਬੰਧੀ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ। ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਮ੍ਰਿਤਕ ਅਤੇ ਦੋਸ਼ੀ ਧਿਰ ਪਿੰਡ ਅਕਲਪੁਰ ਵਿੱਚ ਬਣੇ ਅਹਾਤੇ ਤੇ ਸ਼ਰਾਬ ਵਗੈਰਾ ਪੀਣ ਲਈ ਜਾਂਦੇ ਸਨ ਅਤੇ ਸ਼ਰਾਬ ਪੀ ਕੇ ਬਾਹਰ ਰਸਤੇ ਵਿੱਚ ਹੀ ਖੜ੍ਹ ਜਾਂਦੇ ਸਨ, ਜੋ ਅਹਾਤਾ ਪਿੰਡ ਵਿੱਚ ਹੋਣ ਕਰਕੇ ਪਿੰਡ ਦੇ ਲੋਕ ਇਹਨਾਂ ਨੂੰ ਰਸਤੇ ਵਿੱਚ ਖੜ੍ਹਨ ਦਾ ਵਿਰੋਧ ਕਰਦੇ ਸਨ। ਦੋਸ਼ੀਆਂ ਨੂੰ ਇੰਜ ਲੱਗਦਾ ਸੀ ਕਿ ਇਹ ਸਭ ਜਗਤਾਰ ਸਿੰਘ ਹੀ ਕਰਵਾ ਰਿਹਾ ਹੈ। ਇਸੇ ਰੰਜਿਸ਼ ਨੂੰ ਲੈ ਕੇ ਉਕਤ ਦੋਸ਼ੀਆਂ ਵੱਲੋਂ ਹਮਸਲਾਹ ਹੋ ਕੇ ਜਗਤਾਰ ਸਿੰਘ ਦੇ ਸੱਟਾਂ ਮਾਰ ਕੇ ਉਸ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਸੀ, ਜੋ ਦੋਸ਼ੀਆਂ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਮਾੜੇ ਅਨਸਰਾਂ ਦੇ ਖਿਲਾਫ ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਜਲੰਧਰ ਦਿਹਾਤੀ ਐਸਐਸਪੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਅਤੇ ਡੀਐਸਪੀ ਫਿਲੌਰ ਸਰਦਾਰ ਸਰਵਨ ਸਿੰਘ ਬੱਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਏਰੀਆ ਦੇ ਵਿੱਚ ਇੱਕ 6 ਤਾਰੀਖ ਨੂੰ ਅਕਲਪੁਰ ਦੇ ਵਿੱਚ ਇੱਕ ਮਰਡਰ ਹੋਇਆ ਸੀਗਾ, ਜਿਸ ਦੇ ਵਿੱਚ ਜਗਤਾਰ ਨਾਂ ਦੇ ਲੜਕੇ ਦਾ ਕਤਲ ਕਰ ਦਿੱਤਾ ਗਿਆ ਸੀਗਾ। ਉਸ ਸੰਬੰਧੀ ਸਾਡੇ ਵੱਲੋਂ ਇੱਕ ਮੁਕੱਦਮਾ ਨੰਬਰ 7 ਅਧੀਨ ਧਾਰਾ 103 ਜਿਮਨ 2, 61 ਜਿਮਨ 2 ਬੀਐਨਐਸ ਦੇ ਤਹਿਤ ਦਰਜ ਰਜਿਸਟਰ ਕੀਤਾ ਗਿਆ ਸੀਗਾ। ਉਸ ਦੇ ਵਿੱਚ ਅਸੀਂ ਪਹਿਲਾਂ ਦੋ ਲੜਕਿਆਂ ਨੂੰ ਆਲਰੇਡੀ ਗ੍ਰਿਫਤਾਰ ਕਰ ਲਿਆ ਸੀਗਾ। ਇਸ ਦੇ ਵਿੱਚ ਜਿਹੜੇ ਮੁੱਖ ਦੋਸ਼ੀ ਸੀ ਤਿੰਨ, ਅੰਮ੍ਰਿਤਪਾਲ, ਰਾਜਵੀਰ ਅਤੇ ਜਵਿੰਦਰ, ਜੋ ਕਿ ਕਤਲ ਕਰਨ ਉਪਰੰਤ ਭੱਜ ਗਏ ਸੀਗੇ ਅਤੇ ਇਹ ਕਤਲ ਕਰਨ ਉਪਰੰਤ ਇੱਥੋਂ ਦੀ ਹਿਮਾਚਲ ਚਲੇ ਗਏ ਸੀ, ਜਿਨ੍ਹਾਂ ਨੂੰ ਥਾਣਾ ਫਿਲੌਰ ਪੁਲਿਸ ਵੱਲੋਂ ਕੱਲ ਮਿਤੀ 10 ਜਨਵਰੀ 2025 ਨੂੰ ਫਿਲੌਰ ਵਿਖੇ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹਨਾਂ ਨੂੰ ਪੇਸ਼ ਅਦਾਲਤ ਕਰਕੇ 3 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਵਜ੍ਹਾ ਰੰਜਿਸ਼ ਕਤਲ ਦੀ ਇਹ ਹੈ ਕਿ ਜਿਹੜਾ ਇੱਕ ਦੋਸ਼ੀ ਰਾਜਵੀਰ ਅਤੇ ਅਜਮਿੰਦਰ ਜੋ ਭਾਈ ਹੈ, ਇਹਨਾਂ ਦੇ ਨਾ ਇੱਕ ਜਗਤਾਰ ਦੇ ਇੱਕ ਦੋਸਤ ਤੇਜਿੰਦਰ ਸਿੰਘ ਨਾਲ ਦੁਸ਼ਮਣੀ ਸੀ, ਜੋ ਸਾਲ 'ਚ ਦੋ ਤਿੰਨ ਵਾਰੀ ਇਹਨੂੰ ਕੁੱਟ ਗਏ ਸੀਗੇ ਤੇ ਇਹ ਆਪਸ 'ਚ ਦੋਨੋਂ ਕੁੱਟਮਾਰ ਕਰੀ ਜਾ ਰਹੇ ਸੀਗੇ। ਤੇ ਉਸ ਦਿਨ ਅਕਲਪੁਰ ਵਿਖੇ ਇੱਕ ਦੁਕਾਨ ਜਿੱਥੇ ਅੰਡੇ ਖਾ ਰਹੇ ਸੀਗੇ ਤੇਜਿੰਦਰ ਸਿੰਘ ਗੋਲੀ, ਤੇ ਉਸ ਦੇ ਨਾਲ ਇਹ ਤਿੰਨਾਂ ਨੇ ਪਹਿਲਾਂ ਕੁੱਟਮਾਰ ਕੀਤੀ, ਜੋ ਤੇਜਿੰਦਰ ਸਿੰਘ ਨੇ ਆਪਣੇ ਦੋਸਤ ਜਗਤਾਰ ਨੂੰ ਬੁਲਾਇਆ, ਜਿਸ ਦੇ ਅੰਮ੍ਰਿਤਪਾਲ ਉਹਨਾਂ ਨੇ ਆਪਣੇ ਹੋਰ ਬੰਦਿਆਂ ਨੂੰ ਬੁਲਾ ਲਿਆ ਤੇ ਜਿਸ ਤੋਂ ਜ਼ਿਆਦਾ ਕੁੱਟਮਾਰ ਹੋਣ ਕਰਕੇ ਇਸ ਦੀ ਸਿਰ ਤੇ ਸੱਟ ਵੱਜਣ ਕਰਕੇ ਮੌਤ ਹੋ ਗਈ।
ਕਿ ਇਹ ਤਿੰਨੇ ਵਿਅਕਤੀ ਸੀ ਕਿ ਨਾਲ ਹੋਰ ਵੀ ਸੀ ਕੋਈ?
ਹਜੇ ਪੰਜ ਵਿਅਕਤੀ ਗ੍ਰਿਫਤਾਰ ਕੀਤੇ ਆ ਤੇ ਹਜੇ ਹੋਰ ਤਫਤੀਸ਼ ਜਾਰੀ ਹੈ। ਜਿਹੜੇ ਰਾਜਵੀਰ ਤੇ ਅਜਵਿੰਦਰ ਹੈ, ਇਹਨਾਂ ਦੀ ਪਿਛੋਕੜ ਵੀ ਮਾੜੀ ਹੈ। ਇਹਨਾਂ ਤੇ ਪਹਿਲਾਂ ਵੀ ਅਟੈਂਪਟ ਟੂ ਮਰਡਰ ਦਾ ਇੱਕ ਕੇਸ ਥਾਣਾ ਫਿਲੌਰ ਵਿਖੇ ਦਰਜ ਹੈ।
ਠੀਕ ਹੈ ਜੀ।
ਕੀ ਬਾਡੀ ਉਹਨਾਂ ਨੇ ਸੰਸਕਾਰ ਕਰਤੇ ਕਰ?
ਬੋਡੀ ਦਾ ਪੋਸਟਮਾਰਟਮ ਕਰਾ ਦਿੱਤਾ ਗਿਆ ਜੀ ਤੇ ਪਰਿਵਾਰ ਮੈਨੂੰ ਆਇਆ ਸੀ, ਪਰਿਵਾਰ ਦੀ ਤਸੱਲੀ ਕਰਵਾਈ ਹੈ ਤੇ ਪਰਿਵਾਰ ਦੇ ਕੁਝ ਰਿਸ਼ਤੇਦਾਰ ਨੇ ਅੱਜ ਸ਼ਾਮ ਨੂੰ ਫੋਰਨ ਤੋਂ ਆਉਣਾ ਵਾ ਤੇ ਕੱਲ ਉਹਨਾਂ ਨੇ ਸੰਸਕਾਰ ਦਾ ਟਾਈਮ ਰੱਖਿਆ ਤੇ ਫਰਦਰ ਤਫਤੀਸ਼ ਜਾਰੀ ਹੈ।